ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆ ਜਿਹੜਾ ਤੁਸੀਂ ਮੰਜਾ ਦੇਖ ਰਹੇ ਹੋ, ਇਸ ਮੰਜੇ ਦੀ ਆਪਾਂ ਇੱਕ ਵੀਡੀਓ ਪਾਈ ਸੀ ਸ਼ਾਰਟ ਰੀਲ, ਤੇ ਕਾਫੀ ਲੋਕਾਂ ਨੇ ਪਸੰਦ ਕੀਤੀ। ਇੰਸਟਾਗ੍ਰਾਮ ਤੇ ਇੱਕ ਮਿਲੀਅਨ ਦੇ ਕਰੀਬ ਇਹ ਵੀਡੀਓ ਜਿਹੜੀ ਆਪਾਂ ਮੰਜੇ ਦੀ ਪਾਈ ਸੀ ਪਹੁੰਚ ਚੁੱਕੀ ਹੈ। ਤੇ ਕਾਫੀ ਲੋਕਾਂ ਨੇ ਕਮੈਂਟ ਕੀਤੇ ਸੀਗੇ ਵੀ ਮਾਤਾ ਜੀ ਨਾਲ ਮਿਲਾਓ ਸਾਨੂੰ, ਮਾਤਾ ਜੀ ਨਾਲ ਗੱਲਬਾਤ ਕਰਿਓ। ਤੇ ਅੱਜ ਆਪਾਂ ਮਾਤਾ ਜੀ ਕੋਲ ਪਹੁੰਚੇ ਹਾਂ ਤੇ ਉਹਨਾਂ ਦੇ ਹੱਥਾਂ ਦੇ ਬਣੇ ਹੋਏ ਕੁਝ ਹੋਰ ਨਮੂਨੇ ਵੀ ਤੁਹਾਡੇ ਨਾਲ ਰੂਬਰੂ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਆਜੋ ਕਰਦੇ ਹਾਂ ਗੱਲਬਾਤ। ਜਿੰਨੇ ਵੀ ਦੋਸਤਾਂ ਮਿੱਤਰਾਂ ਨੇ ਕਮੈਂਟ ਕੀਤੇ ਸੀਗੇ ਤੇ ਉਹਨਾਂ ਸਾਰੇ ਸਵਾਲਾਂ ਦੇ ਆਪਾਂ ਅੱਜ ਜਵਾਬ ਦੇਵਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਆਪਣੀ ਰੀਲ ਦੇਖੀ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਉਹਨਾਂ ਦਾ ਕੀ ਸਵਾਲ ਸੀ ਉਹ ਵੀ ਤੁਸੀਂ ਥੱਲੇ ਕਮੈਂਟ 'ਚ ਕਰ ਸਕਦੇ ਹੋ। ਤੇ ਆਜੋ ਗੱਲਬਾਤ ਕਰਦੇ ਹਾਂ। ਤੇ ਹੋਰ ਵੀ ਉਹਨਾਂ ਕੋਲ ਜਿਹੜਾ ਸਮਾਨ ਆ ਉਹ ਵੀ ਤੁਹਾਨੂੰ ਆਪਾਂ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਹ ਉਹਨਾਂ ਨੂੰ ਸ਼ੌਂਕ ਹੈ, ਕੋਈ ਉਹ ਕਿੱਤੇ ਵੱਲੋਂ ਜਾਂ ਕੋਈ ਆਪਾਂ ਕਹਿੰਦੇ ਵੀ ਵੇਚਣ ਖਾਤਰ ਤਿਆਰ ਨਹੀਂ ਕਰਦੇ, ਇਹ ਸਿਰਫ ਸ਼ੌਂਕ ਵੱਲੋਂ ਘਰੇ ਰੱਖਣ ਲਈ ਤਿਆਰ ਕੀਤੇ ਹੋਏ ਮੰਜੇ ਹੈ। ਤੇ ਆਜੋ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ ਮਾਲਵਾ ਗ੍ਰਿਡ ਜ਼ਿਲ੍ਹਾ ਬਠਿੰਡਾ ਦੇ ਫੇਰ ਖੜੇ ਹਾਂ ਪਿੰਡ ਫੁੱਲੋ।
ਸਤਿ
ਇੱਥੇ ਆਪਾਂ ਇੱਕ ਅਧੂਰਾ ਮੰਜਾ ਉਦੋਂ ਸੀ, ਅਸੀਂ ਰੀਲ ਬਣਾ ਕੇ ਪਾਈ ਸੀ ਇਹਦੀ, ਉਦੋਂ ਮਾਤਾ ਇਹ ਮੰਜੇ ਨੂੰ ਤਿਆਰ ਕਰ ਰਹੀ ਸੀ ਤੇ ਅੱਜ ਇਹ ਮੰਜਾ ਕੰਪਲੀਟ ਹੋ ਗਿਆ ਬਣ ਕੇ। ਤੇ ਅੱਜ ਦੇਖਣ 'ਚ ਸਾਨੂੰ ਹੋਰ ਵੀ ਮਤਲਬ ਕਿ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਿਆ ਤੇ ਹੋਰ ਵੀ ਮੰਜੇ ਸਾਨੂੰ ਅੱਜ ਮਾਤਾ ਨੇ ਦਿਖਾਏ ਇੱਥੇ। ਤੇ ਆਪਾਂ ਕਰਦੇ ਹਾਂ ਮਾਤਾ ਨਾਲ ਗੱਲ ਤੇ ਪੁਰਾਣੀਆਂ ਯਾਦਾਂ ਨਾਲ ਇਹਨਾਂ ਕੋਲੇ ਬਹੁਤ ਤਰ੍ਹਾਂ ਦੀਆਂ ਰੱਖੀ ਬੈਠੇ ਆ ਇਹ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ ਨਾ।
ਫੁੱਲੋ ਖਾਰੀ ਹੈ ਜੀ, ਨਸੀਬ ਕੌਰ ਨਾਮ ਮੇਰਾ।
ਹਾਂਜੀ, ਨਾਮ ਤੁਹਾਡਾ ਨਸੀਬ ਕੌਰ ਹੈ ਜੀ। ਹੋਰ ਸਿਹਤ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ।
ਉਹਦੇ ਅਸੀਂ ਆਏ ਸੀ, ਤੁਸੀਂ ਇਹ ਮੰਜਾ ਬੁਣ ਰਹੇ ਸੀ ਹਨਾ, ਤੇ ਸਾਨੂੰ ਦੇਖ ਕੇ ਤੁਸੀਂ ਥੋੜ੍ਹਾ ਜਿਹਾ ਲੁਕੋਤਾ ਸੀ, ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹ ਕੋਈ ਨਾ ਕੋਈ ਨਵੀਂ ਚੀਜ਼ ਹੈ ਜੀ ਇਹ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਹੁਣ ਇਹ ਤਿਆਰ ਕਰਤਾ ਤੇ ਕਿੰਨਾ ਟਾਈਮ ਲੱਗ ਗਿਆ ਤੇ ਸਾਰਾ ਇਹਦੇ ਬਾਰੇ ਦੱਸੋ ਆਪਾਂ ਨੂੰ।
ਹਾਂਜੀ। ਊਂ ਤਾਂ ਅਸੀਂ ਜੀ ਖੁੱਲ੍ਹੇ ਟਾਈਮ ਲਾਇਆ ਹੈਗਾ ਵੀ ਗਰਮੀ ਦੀ ਰੁੱਤ ਸੀਗੀ ਤੇ ਵੀ ਲਾ ਤੇ ਸੀ ਮੈਂ ਅੱਠ ਦਿਨ ਤਾਂ।
ਅੱਛਾ ਜੀ। ਹਾਂਜੀ। ਅੱਛਾ, ਤੇ ਇਕੱਲਿਆਂ ਨੇ ਬਣਾਇਆ ਜੀ ਤੁਸੀਂ ਇਹ?
ਹਾਂਜੀ। ਵੀ ਕੋਈ ਹਾਂਜੀ, ਇਕੱਲਿਆਂ ਨੇ ਬਣਾਇਆ ਜੀ।
ਅੱਛਾ, ਤੇ ਇਹ ਕਿਹੜੀ ਬੁਣਤੀ ਬਾਈ ਦੀ ਹੈ ਜੀ ਇਹ?
ਇਹ ਫੁਲਕਾਰੀ ਦੀ ਹੈ ਜੀ।
ਅੱਛਾ, ਫੁਲਕਾਰੀ ਦੀ ਹੈ ਇਹ। ਤੇ ਬਾਕੀ ਇਹ ਲੱਗ ਵੀ ਇਦਾਂ ਹੀ ਰਹੀ ਹੈ ਜਿਵੇਂ ਕੋਈ ਮੰਜੇ ਤੇ ਫੁਲਕਾਰੀ ਪਾਈ ਹੋਵੇ ਨਾ।
ਹਾਂਜੀ, ਕੋਈ ਇਹ ਮੈਂ ਡਿਜ਼ਾਈਨ ਨਹੀਂ ਦੇਖਿਆ, ਆਪਦੇ ਮੂੰਹ ਜ਼ਬਾਨੀ ਬਣਾਇਆ ਜੀ ਮੈਂ ਤਾਂ।
ਅੱਛਾ। ਅੱਛਾ, ਤੇ
ਹਾਂਜੀ, ਕੋਈ ਕਿਸੇ ਵੀ ਵੇਖਿਆ ਨੀਗਾ।
ਕਿੰਨੀ ਉਮਰ 'ਚ ਤੁਹਾਨੂੰ ਇਹ ਸ਼ੌਂਕ ਜਾਗ ਪਿਆ ਸੀ ਇਹ ਚੀਜ਼ਾਂ ਬਣਾਉਣ ਦਾ ਜੀ?
ਇਹ ਤਾਂ ਬਸ ਜਦੋਂ ਮੈਂ ਇੱਥੇ ਘਰ ਆ ਗਈ ਤੇ ਇੱਥੇ ਬਹੁਤ ਉਹਨਾਂ ਮੈਂ ਪਹਿਲਾਂ ਤੋਂ ਵੀ, ਪਹਿਲਾਂ ਪਿੰਡ ਵੀ ਸੀਗਾ ਚੌਂਕ।
ਅੱਛਾ, ਇੱਥੇ ਆ ਕੇ ਤੁਸੀਂ। ਅੱਛਾ ਜੀ।
ਹਾਂਜੀ, ਬਣਾਉਂਦੇ ਰਹੇ ਉੱਥੇ ਵੀ।
ਜਿਵੇਂ ਇਹ ਪੱਖੀਆਂ ਹੋ ਗਈਆਂ, ਇਹ ਦਰੀਆਂ ਤੇ ਉਹ ਉਹ ਕਰੋਸ਼ੀਏ ਦਾ ਕੰਮ ਆ ਗਿਆ ਸਾਰਾ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਵੀ ਹਾਂ।
ਅਹ ਜਿਵੇਂ ਇਹ ਕੀ ਹੈ, ਸਰਾਣੇ ਹੈ ਕਿ ਕੀ ਚੀਜ਼ ਹੈ ਜੀ ਇਹ?
ਹਾਂਜੀ, ਸਰਾਣੇ ਆ ਜੀ ਉਹ।
ਅੱਛਾ, ਇਹਦਾ ਸਰਾਣੇ ਹੋ ਗਏ ਤੇ ਕਰੋਸ਼ੀਏ ਤਾਂ ਹੋਰ ਵੀ ਕੰਮ ਬਹੁਤ ਕਰਦੇ ਹੋਵੋਗੇ ਜੀ।
ਹਾਂਜੀ, ਇੱਕ ਗੱਦੀਆਂ ਬਣੀਆਂ ਵੀਆਂ, ਇਹ ਦੋਹਤੀ ਵਾਸਤੇ ਬਣਾਈਆਂ ਸੀ ਆਪਣੇ ਵਾਸਤੇ, ਉਹ ਦੋਹਤੀ ਬਾਹਰ ਗਈ ਹੁਣ।
ਹਾਂਜੀ। ਅੱਛਾ। ਅੱਛਾ ਜੀ।
ਹਾਂਜੀ, ਹੁਣ ਆਪਣੇ ਕੋਲੇ ਪਿਆ ਹੈਗਾ ਸਮਾਨ ਇਹ।
ਹਾਂਜੀ।
ਹਾਂਜੀ।
ਤੇ ਇਹ ਮੰਜੇ ਵੀ ਤੁਸੀਂ ਸਾਰੇ ਬਣਾਏ ਇਸ ਬੁਣਤੀ ਦੇ?
ਹਾਂਜੀ, ਹਾਂ, ਮੈਂ ਆਪਣੇ ਕੱਤ ਕੇ ਬਣਾਏ ਜੀ ਇਹ।
ਅੱਛਾ, ਬਾਕੀ ਸਭ ਤੋਂ ਤੁਹਾਡਾ ਜਿਹੜਾ ਆਹ ਮੰਜੇ ਦੇ ਤਾਂ ਸਾਨੂੰ ਇੰਨੇ ਮਤਲਬ ਲੋਕਾਂ ਦੇ ਕਮੈਂਟ ਆਏ ਵੀ ਮਾਤਾ ਜੀ ਨੂੰ ਤੁਸੀਂ ਪੁੱਛੋ ਵੀ ਕਿਵੇਂ ਬੁਣਿਆ ਇਹ, ਕਿੰਨਾ ਇਹਤੇ ਟਾਈਮ ਲੱਗਿਆ, ਵੀ ਕੀ ਚੀਜ਼ ਕਿਹੜੀ ਇਹ ਬੁਣਤੀ ਵੱਜਦੀ ਆ।
ਹਾਂ, ਅੱਛਾ। ਹਾਂਜੀ ਹਾਂਜੀ।
ਤੇ ਦੋਸਤੋ, ਇਹ ਮਾਤਾ ਜੀ ਨੇ ਸਾਨੂੰ ਦੱਸਿਆ ਵੀ ਫੁਲਕਾਰੀ ਦੀ ਬੁਣਤੀ ਵੱਜਦੀ ਹੈ, ਜਿਹੜਾ ਇਹਨਾਂ ਨੇ ਮਾਤਾ ਨੇ ਅੱਠ ਦਿਨਾਂ ਦੇ ਵਿੱਚ ਤਿਆਰ ਕਰਿਆ ਹੋਇਆ ਇਹ ਮੰਜਾ।
ਬਸ ਇੱਧਰ ਇੱਕ ਪਾਸੇ ਇੱਧਰ ਲਾ ਲੈਂਦੇ ਆ ਦੂਜਾ ਚੁਟਕੀ ਜੀ, ਦੂਜਾ ਉਹ ਕਿੱਲ, ਤੇ ਇੱਕ ਪਾਸੇ ਉਧਰ ਲਾ ਕੇ ਬਸ ਵੀ ਇੱਧਰੋਂ ਇਸ ਤਰ੍ਹਾਂ ਬੁਣਨਾ ਜੀ।
ਅੱਛਾ, ਹਾਂਜੀ ਹਾਂਜੀ। ਅੱਛਾ, ਬੁਣਨਾ ਤਾਂ ਕੋਈ ਕੋਈ ਔਖਾ ਨਹੀਂ ਕੋਈ ਜ਼ਿਆਦਾ ਜੀ।
ਹਾਂ, ਨਹੀਂ ਬੜਾ ਔਖਾ ਨਹੀਂ ਜੀ, ਬਹੁਤ ਸੌਖਾ। ਹਾਂ, ਨਹੀਂ ਬਹੁਤ ਸੌਖਾ ਇਹ ਤਾਂ, ਨਾਲੇ ਨਿਬੜਦਾ ਬਹੁਤ ਹੈ ਜੀ ਇਹ।
ਬਾਕੀ ਅੱਛਾ,
ਹੱਥੇ ਨਾਲ ਮੁੜ ਕੇ ਹੱਥੇ ਨਾਲ ਠੋਕਰ ਲੈਣੇ ਦਰੀ ਵਾਲੇ ਨਾਲ ਜੀ।
ਹਾਂਜੀ, ਜਿਹੜਾ ਤੁਸੀਂ ਇਸ ਸੂਤ ਦੇ ਵਿੱਚ ਬੁਣਿਆ ਜੀ, ਇਹਦੇ ਨਾਲ ਸਫਾਈ ਜ਼ਿਆਦਾ ਆਉਂਦੀ ਹੈ ਕਿ ਉਹਦੇ ਨਾਲ ਜ਼ਿਆਦਾ ਸਫਾਈ ਆਉਂਦੀ ਹੈ ਜੀ?
ਨਹੀਂ, ਸਫਾਈ ਤਾਂ ਉਸੇ ਨਾਲ ਜ਼ਿਆਦਾ ਆਉਂਦੀ, ਇਹ ਥੋੜਾ ਜਿਹਾ ਉਂਗਲਾਂ ਵੜਤੀਆਂ ਨੇ ਤਾਂ।
ਅੱਛਾ, ਥੋੜਾ ਜਿਹਾ ਹਾਰਡ ਵੀ ਬਣ ਗਿਆ ਹੈ ਨਾ ਜੀ।
ਹਾਂਜੀ ਹਾਂਜੀ, ਹੁਣ ਬਣ ਵਧੀਆ ਗਿਆ ਜੀ। ਹਾਂਜੀ।
ਪਰ ਇੱਕ ਐ ਵੀ ਤੇ ਪਾਣੀ ਪੂਣੀ ਡੁੱਲ ਜੇ, ਮੈਨੂੰ ਲੱਗਦਾ ਕੋਈ ਉਹ ਨਹੀਂ ਹੁੰਦਾ।
ਨਹੀਂ, ਹਾਂ ਵਧੀਆ ਰਹਿੰਦਾ ਇਹ ਤਾਂ।
ਹਾਂ, ਵਧੀਆ ਰਹਿੰਦਾ ਜੀ।
ਇਹ ਤਾਂ ਖਾਣੇ ਖਾਣ ਵਾਸਤੇ ਹੀ, ਰੋਟੀ ਖਾਣ ਵਾਸਤੇ ਬਣਾਇਆ ਹੈਗਾ ਜੀ।
ਅੱਛਾ, ਰੋਟੀ ਖਾਣ ਵਾਸਤੇ ਕਈ ਵਾਰੀ ਕੋਈ ਸਬਜ਼ੀ ਡੁੱਲ ਜੇ ਤੇ ਕੱਪੜਾ ਮਾਰੋ, ਸਾਫ਼ ਕਰੋ ਨਾਲ ਦੀ ਨਾਲ।
ਹਾਂਜੀ ਹਾਂ ਹਾਂਜੀ ਹਾਂ, ਵਧੀਆ ਹੋ ਜੂ। ਹਾਂਜੀ ਹਾਂਜੀ
ਇਹ ਵੀ ਮਾਤਾ ਤੁਸੀਂ ਤਿਆਰ ਕਰੀ ਹੋਈ ਆ ਇਹ ਵੀ?
ਹਾਂਜੀ ਹਾਂ। ਇਹ ਦੂਜਾ ਕਰੋਸ ਦੂਜਾ ਉੱਤੇ ਸਲਾਈਆਂ ਤੇ ਬਣਿਆ ਹੈਗਾ।
ਅੱਛਾ, ਇਹ ਸਲਾਈਆਂ ਤੇ ਆ ਜੀ।
ਹਾਂਜੀ, ਇਹ ਸਲਾਈਆਂ ਨਾਲ ਬੁਣ ਕੇ ਲਾਇਆ ਹੈਗਾ ਝਾਲਰ, ਤੇ ਮੁੜ ਕੇ ਇਹਦੇ ਨਾਲ ਦੀ ਵਧੀਆ ਲੱਗਦੀ ਜੀ।
ਅੱਛਾ ਅੱਛਾ ਜੀ।
ਹਾਂ,
ਤੇ ਉਹ ਪੁਰਾਣੇ ਸਿੱਕੇ ਜੇ ਰੱਖ ਰੱਖੇ ਜੀ, ਇਹ ਕੀ ਚੀਜ਼ ਹੈ ਜੀ? ਡਬਲ ਆਹ ਜਿਹੜੇ ਪਏ ਆਪਣੇ?
ਇਹ ਡ- ਉਹ ਪਹਿਲਾਂ ਦੇ ਮੇਰੇ ਦਾਦੀ ਦੇ ਜੀ।
ਅੱਛਾ
ਹਾਂ, ਉਹ ਲੰਬਰਦਾਰ ਸੀਗਾ ਤੇ ਉਹ ਗਰਾਈ ਕਰਦਾ ਹੁੰਦਾ ਸੀਗਾ ਇਹਨਾਂ ਦੀ ਜੀ।
ਅੱਛਾ,
ਹਾਂ, ਇਹ ਉਹ ਵੀ ਆਪਣਾ ਭਰਾਉਂਦਾ ਹੁੰਦਾ ਸੀ ਮਾਵਲਾ।
ਠੀਕ ਹੈ ਜੀ। ਗਰਾਈ ਮਤਲਬ ਕੀ ਚੀਜ਼ ਦੀ? ਅੱਛਾ, ਮਾਮਲੇ 'ਚ ਪਹਿਲਾਂ ਇਹ ਪੈਸੇ ਚੱਲਦੇ ਸੀਗੇ।
ਇਹ ਇਹੀ ਚੱਲਦੇ ਸੀ। ਹਾਂਜੀ, ਮੁੜ ਕੇ ਮੈਂ ਲਏ ਇੱਥੇ।
ਅੱਛਾ ਅੱਛਾ, ਬਜ਼ੁਰਗਾਂ ਦੀ ਤੁਸੀਂ ਯਾਦਗਿਰੀ ਸਾਂਭ ਰੱਖੀ ਆ।
ਹਾਂ, ਯਾਦ ਹਾਂ ਯਾਦਗਿਰੀ ਹਾਂਜੀ ਹਾਂਜੀ।
ਠੀਕ ਆ ਮਾਤਾ ਜੀ, ANAKH ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਲਈ ਆਪਦੇ ਕੀਮਤੀ ਸਮੇਂ ਦੇ ਵਿੱਚੋਂ। ਸਾਨੂੰ ਜਾਣ ਕੇ ਬਹੁਤ ਵਧੀਆ ਲੱਗਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਤੁਹਾਡਾ ਵੀ ਧੰਨਵਾਦ।
ਦੇਖੋ ਲਗਾ ਮੰਜੇ ਦੇਖ, ਬਾਕੀ ਰੂਹ ਖੁਸ਼ ਹੁੰਦੀ ਆ ਮੰਜੇ ਦੇਖ ਕੇ ਹਨਾ, ਵੀ ਬਾਕੀ ਮਾਤਾ ਨੇ ਰੀਝਾਂ ਨਾਲ ਤਿਆਰ ਕਰੇ ਹੋਏ ਆ ਨਾ। ਤੇ ਬਾਗ ਦੇਖ ਲਓ, ਇਹ ਵੀ ਆਪਣਾ ਮਤਲਬ ਕਿ ਹੱਥੀਂ ਤਿਆਰ ਕਰਿਆ ਹੋਇਆ ਹੈਗਾ। ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਅਲੋਪ ਹੁੰਦੀਆਂ ਜਾਂਦੀਆਂ ਨਾ। ਇਹ ਸਾਰਾ ਕਰੋਸ਼ੀਏ ਦਾ ਕੰਮ ਆ ਮਾਤਾ ਨੇ ਜੋ ਆਪਣੇ ਹੱਥੀਂ ਕਰਿਆ ਹੋਇਆ ਨਾ। ਤੇ ਆਹ ਅੱਛਾ, ਇਹ ਸੋਫੇ ਦੇ ਆ ਗਏ ਜੀ।
ਹਾਂ, ਹੈਗੇ ਸੋਫਾ ਦੇ, ਸੋਫੇ ਦੇ। ਹਾਂਜੀ।
ਇਹ ਸੋਫੇ ਦੇ ਆ ਗਏ ਦੋਸਤੋ। ਦੇਖੋ, ਇਹ ਵੀ ਲੱਗਦਾ ਜਿਵੇਂ ਕੋਈ ਰੈਡੀਮੇਡ ਹੁੰਦੇ ਆ, ਪਰ ਇਹ ਸਾਰਾ ਹੱਥ ਹੱਥੀਂ ਕੰਮ ਕੀਤਾ ਹੋਇਆ ਮਾਤਾ ਨੇ। ਦੇਖੋ ਵੀ ਵਾਕਈ ਪਤਾ ਲੱਗਦਾ ਵੀ ਕਿੰਨੀ ਸਫਾਈ ਆ ਨਾ। ਇਹ ਸਭ ਹੋਮ ਵਰਕ ਆ ਬਈ। ਤੇ ਆਹ ਮੰਜੇ ਤੇ ਤਾਂ ਪੂਰਾ ਹੀ ਮਾਤਾ ਨੇ ਰੀਝਾਂ ਲਾ ਰੱਖੀਆਂ ਵੀ ਵਾਕਈ ਪਤਾ ਲੱਗਦਾ ਵੀ ਫੁਲਕਾਰੀ ਪਈ ਹੁੰਦੀ ਇੱਕ ਤਰ੍ਹਾਂ ਦੀ ਨਾ। ਚਰਖਾ ਵੀ ਦਿਖਾ ਦਿਓ। ਹਾਂ, ਤੇ ਇੱਧਰ ਮਾਤਾ ਨੇ ਚਰਖਾ ਵੀ ਰੱਖ ਰੱਖਿਆ। ਮਾਤਾ, ਇਹ ਚਰਖਾ ਕਿੱਥੋਂ ਦਾ ਬਣਿਆ ਹੋਇਆ?
ਹਾਂਜੀ,
ਇਹ ਚਰਖਾ ਕਿੱਥੋਂ ਦਾ ਬਣਿਆ ਹੋਇਆ? ਚਰਖਾ
ਚਰਖਾ ਜਿਵੇਂ
ਚਰਖਾ ਕਿੱਥੋਂ ਦਾ ਬਣਿਆ ਹੋਇਆ ਇਹ?
ਜੰਗੀ ਰਾਣੇ ਦਾ ਜੀ।
ਅੱਛਾ, ਜੰਗੀ ਰਾਣੇ ਦਾ।
ਹਾਂਜੀ, ਇਹ ਪੂਰਨ ਮਿਸਤਰੀ ਨੇ ਬਣਾਇਆ ਸੀ ਜੀ।
ਅੱਛਾ ਅੱਛਾ, ਪੂਰਨ ਮਿਸਤਰੀ ਨੇ, ਪਿੰਡ ਜੰਗੀ ਰਾਣਾ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂ।
ਅੱਛਾ, ਤੁਹਾਡੇ ਪੇਕੇ ਪਿੰਡ ਆ ਜੀ।
ਹਾਂਜੀ
ਅੱਛਾ, ਤੇ ਉਹ ਇੱਕ ਤੁਸੀਂ ਹੋਰ ਸੇਵੀਆਂ ਵੱਟਾਂ ਵਾਲੀ ਮਸ਼ੀਨ ਵੀ ਸਾਂਭ ਰੱਖੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ
ਬਥੇਰਾ ਕੱਤੇ, ਕਿਲੋ ਕੱਤ ਲੈਂਦੀ ਸੀ ਇਹਦੇ ਤੇ ਮੈਂ।
ਅੱਛਾ, ਤੇ ਉਹ ਜਿਹੜੀ ਸੇਵੀਆਂ ਵੱਟਣ ਵਾਲੀ ਮਸ਼ੀਨ ਹੈ, ਇਹਦਾ ਪਰ ਅੱਜ ਕੱਲ੍ਹ ਬਹੁਤ ਘੱਟ ਵਰਤ- ਲੋਕ ਵਰਤਦੇ ਇਹਨੂੰ ਜੀ।
ਫੇਰ ਹੀ ਮੰਜੇ ਬਣੇ। ਨਹੀਂ, ਅਸੀਂ ਤਾਂ ਵਰਤਦੇ ਹਾਂ ਜੀ।
ਅੱਛਾ, ਤੁਸੀਂ ਵਰਤਦੇ ਹੋ ਜੀ?
ਹਾਂ, ਵਰਤ ਲੈਂਦੇ ਹਾਂ।
ਬਹੁਤ ਵਧੀਆ ਜੀ।
ਹਾਂਜੀ, ਹੱਥਾਂ ਤੇ ਵੀ ਵੱਟ ਲੈਂਦੇ ਹਾਂ ਤੇ ਹੁਣ ਇਹਦੇ ਤੇ ਹੀ ਵੱਟ ਲੈਂਦੇ ਹਾਂ।
ਚਲੋ, ਹਾਂਜੀ, ਠੀਕ ਹੈ। ਚਲੋ ਠੀਕ ਹੈ ਜੀ, ਧੰਨਵਾਦ।